ਦੇਖੋ, ਜਿਹੜਾ ਪਿਛਲੇ ਦਿਨੀ ਮੰਦਿਰ ਦੇ ਵਿੱਚ ਇੱਕ ਬੜਾ ਹੀ ਕਹਿ ਲਓ ਬਾੜਾ ਬੜਾ ਦੁਖਦਾਈ ਘਟਨਾ ਹੋਈ, ਅੱਗ ਲੱਗਣ ਨਾਲ ਹਲਵਾਈ ਕਈ ਆਪਣੇ ਬਰਨਾਲੇ ਸ਼ਹਿਰ ਦੇ ਧਨੌਲੇ ਦੇ ਕਾਫੀ ਬੰਦੇ ਫੱਟੜ ਹੋਏ। ਉਸ ਦਿਨ ਰਾਤ ਤੋਂ ਵੀ ਜਦੋਂ ਪਤਾ ਲੱਗਿਆ, ਖਬਰ ਆਈ, ਤਾਂ ਉਸੇ ਟਾਈਮ ਸਿਵਲ ਹਸਪੀਟਲ 'ਚ ਮੈਂ ਅਤੇ ਹੋਰ ਆਪਣੇ ਸ਼ਹਿਰ ਦੇ ਸਾਰੇ ਬਹੁਤ ਸੱਜਣ ਸੇਵਾਦਾਰ ਉੱਥੇ ਪਹੁੰਚੇ, ਜੋ ਮਦਦ ਉੱਥੇ ਹੋ ਸਕੀ ਉਹ ਵੀ ਕੀਤੀ। ਉਹ ਤੋਂ ਬਾਅਦ ਕੁਛ ਮਰੀਜ਼ ਜਿਹੜੇ ਇਸ ਟਾਈਮ ਫਰੀਦਕੋਟ ਦਾਖਲ ਨੇ, ਤਾਂ ਜਿਹੜੇ ਸੈਕਟਰੀ ਹੈਲਥ ਨੇਗੇ ਉਹਨਾਂ ਨਾਲ ਐਮ ਪੀ ਸਾਹਿਬ ਮੀਤ ਹੇਅਰ ਜੀ ਦੀ ਗੱਲ ਹੋਈ ਅਤੇ ਉਹਨਾਂ ਨੇ ਉੱਥੇ ਕਹਿ ਲਓ ਵੀ ਸੰਪਰਕ ਕੀਤਾ ਅਤੇ ਉਹਨਾਂ ਨਾਲ ਕੋਈ ਮਰੀਜ਼ਾਂ ਨੂੰ ਸਾਂਭਣ ਦੇ ਵਿੱਚ ਜਾਂ ਮਰੀਜ਼ਾਂ ਦੇ ਕੋਈ ਇਲਾਜ ਦੇ ਵਿੱਚ, ਕੋਈ ਦਵਾਈ ਦੇ ਵਿੱਚ, ਜਿਵੇਂ ਹੁਣ ਜਿਹੜੇ ਸੱਜਣ ਨਾਲ ਗਏ ਵੇ ਸੀਗੇ ਧਨੌਲੇ ਤੋਂ, ਉਹਨਾਂ ਨੇ ਵੀ ਦੱਸਿਆ ਵੀ ਉਹ ਤੋਂ ਬਾਅਦ ਡਾਕਟਰਾਂ ਨੇ ਜੋ ਮਤਲਬ ਹੋ ਸਕਦਾ ਸੀ ਬੈਸਟ ਉਹ ਕਰ ਰਹੇ ਨੇ। ਕੋਈ ਵੀ ਕਿਸੇ ਨੂੰ ਮਤਲਬ ਕੋਈ ਦਵਾਈ ਦੀ, ਕੋਈ ਇਲਾਜ ਦੀ ਉੱਥੇ ਕਮੀ ਨਹੀਂ ਆਉਣ ਦਿੱਤੀ ਜਾ ਰਹੀ। ਚਲੋ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨੀ ਖੈਰ ਬਹੁਤ ਔਖੀ ਹੈ, ਪਰ ਸਰਕਾਰ ਅਤੇ ਸਮਾਜ ਦਾ ਇੱਕ ਅੰਗ ਹੋਣ ਦੇ ਨਾਤੇ ਇਸ ਪਰਿਵਾਰ ਨਾਲ ਵੀ ਜਿਨ੍ਹਾਂ ਦੀ ਇਹ ਘਟਨਾ ਹੋ ਗਈ, ਮਤਲਬ ਜਿਨ੍ਹਾਂ ਦੀ ਡੈਥ ਹੋ ਗਈ, ਉਸ ਪਰਿਵਾਰ ਨਾਲ ਵੀ ਇਹ ਜਿਹੜਾ ਉੱਥੋਂ ਦਾ ਮੰਦਿਰ ਦਾ ਕਹਿ ਲਓ ਕਮੇਟੀ ਹੈ ਜਾਂ ਦੇਖ ਰੇਖ ਕਰਦੇ ਆ, ਉਹ ਵੀ ਪਹੁੰਚੇ। ਉਹ ਤੋਂ ਬਿਨਾਂ ਸ਼ਹਿਰ ਦੇ ਵੀ ਅਤੇ ਸਰਕਾਰ ਦੇ ਨਾਤੇ ਵੀ ਜੋ ਇਸ ਪਰਿਵਾਰ ਨਾਲ ਖੜ੍ਹਨ ਦਾ ਸਮਾਂ ਹੈ, ਅਸੀਂ ਖੜ੍ਹੇ ਵੀ ਹੈ। ਅਤੇ ਜੇ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਂ ਜਿਹੜੇ ਹੋਰ ਭਰਾਵਾਂ ਦਾ ਇਲਾਜ ਚੱਲ ਰਿਹਾ ਉਹਨਾਂ ਨੂੰ ਵੀ ਜੋ ਵੀ ਜ਼ਰੂਰਤ ਹੋਊਗੀ, ਤਾਂ ਇੱਕ ਸਮਾਜ ਦਾ ਕਹਿ ਲਓ ਤੁਸੀਂ ਚੰਗਾ ਪੱਖ, ਸਮਾਜ ਦਾ ਦੇ ਚੰਗੇ ਲੋਕਾਂ ਦਾ ਸਾਥ ਇਸ ਪਰਿਵਾਰ ਨੂੰ, ਇਸ ਸਾਰੇ ਭਾਈਚਾਰੇ ਨੂੰ ਮਿਲ ਰਿਹਾ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨਾਂ ਦੇ ਨਾਲ ਰਵਾਂਗੇ ਜੀ। ਬਿਲਕੁਲ ਮੁੱਖ ਮੰਤਰੀ ਸਾਹਿਬ ਦੇ ਵੀ ਉਸੇ ਵਕਤ ਧਿਆਨ 'ਚ ਆ ਗਈ ਸੀਗੀ। ਅਤੇ ਪਹਿਲੀ ਗੱਲ ਤਾਂ ਜਿਹੜੀ ਇਲਾਜ ਵੱਲੋਂ ਇਹਨਾਂ ਨੂੰ ਕਿਸੇ ਵੀ ਕਿਸੇ ਦਾ ਕੋਈ ਖਰਚ ਨਹੀਂ ਹੋਊਗਾ, ਸਾਰਾ ਸਰਕਾਰ ਆਪਣੇ ਤੌਰ 'ਤੇ ਕਰ ਰਹੀ ਹੈ। ਇਹ ਤੋਂ ਬਿਨਾਂ ਵੀ ਜੋ ਇਹਨਾਂ ਪਰਿਵਾਰਾਂ ਦੀ ਮੰਗ ਹੋਊਗੀ, ਜਿਹੜੀ ਆਰਥਿਕ ਮਦਦ ਹੁਣ ਕੀਤੀ ਵੀ ਗਈ ਹੈ, ਇਹ ਤੋਂ ਬਿਨਾਂ ਜੋ ਅੱਗੇ ਆਉਣ ਵਾਲੇ ਸਮੇਂ 'ਚ ਜ਼ਰੂਰਤ ਪਊਗੀ ਤਾਂ ਸਰਕਾਰ ਵੀ, ਸਰਕਾਰ ਤੋਂ ਬਿਨਾਂ ਵੀ ਅਸੀਂ ਇਹ ਸ਼ਹਿਰ ਦੇ ਨੁਮਾਇੰਦੇ ਹੋਣ ਦੇ ਨਾਤੇ ਅਸੀਂ ਇਸ ਪਰਿਵਾਰਾਂ ਦੇ ਨਾਲ।
ਸਾਡਾ ਨਾਮ ਹੈਗਾ ਪੁਜਾਰੀ ਬੂਟਾ ਰਾਮ ਜੀ, ਧਨੌਲਾ ਮੰਦਿਰ, ਜਿਹੜਾ ਕਿ ਇੱਕ ਦਰਦਨਾਕ ਹਾਦਸਾ ਹੋਇਆ ਹੈਗਾ, ਜਿਹਦੇ ਵਿੱਚ ਆਪਣੇ ਹਲਵਾਈ ਰਾਮ ਜਤਨ ਦੀ ਡੈਥ ਹੋ ਗਈ। ਪਹਿਲਾਂ ਵੀ ਉਹਨਾਂ ਨੂੰ ਭਰੋਸਾ ਕਰਾ ਦਵਾਇਆ ਸੀਗਾ ਵੀ ਅਸੀਂ ਜੋ ਵੀ ਮਦਦ ਹੋਈ ਅਸੀਂ ਕਰਾਂਗੇ। ਹੁਣ ਵੀ ਅਸੀਂ ਇੱਥੇ ਆ ਕੇ ਉਹਨਾਂ ਨਾਲ ਦੁੱਖ ਸਾਂਝਾ ਕਰਿਆ ਤੇ ਜਿੰਨੀ ਸਾਡੇ ਕੋਲ ਮਦਦ ਕੀਤੀ ਗਈ ਅਸੀਂ ਉਸ ਪਰਿਵਾਰ ਦੀ ਕਰੀ। ਹਾਂ, ਉਹਨਾਂ ਦੀ ਵੀ ਕਰੀ ਜਾ ਰਹੀ ਹੈ, ਦਵਾਈ ਦੀ ਸਾਰੀ ਸਹੂਲਤ ਜਿਹੜੀ ਉਹ ਦੇ ਰਹੇ ਹਾਂ ਜੀ।
ਮੇਰਾ ਨਾਮ ਹੈ ਜੀ ਗਿਆਨ ਅਤੇ ਬਰਨਾਲੇ ਨੂੰ ਅਸੀਂ ਬਿਲੋਂਗ ਕਰ ਰਹੇ ਹਾਂ ਹਲਵਾਈ ਯੂਨੀਅਨ ਕੰਨੀਓ। ਅਤੇ ਅੱਜ ਸਾਰੇ ਮਾਤਾ ਜੀ ਆਏ ਸੀ ਧਨੌਲੇ ਤੋਂ, ਬੱਚਿਆਂ ਨੂੰ ਜਿਹੜਾ ਕੋਈ ਤਿਲ ਫੁੱਲ ਦੇਣਾ ਸੀ ਉਹਨਾਂ ਨੇ ਦੇ ਤਿਆ।
ਅਤੇ ਬਾਕੀ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬੱਚਿਆਂ ਨੂੰ ਕੋਈ ਮੁਆਵਜ਼ਾ ਮਿਲੇ ਜਾਂ ਕੋਈ ਸਰਕਾਰੀ ਨੌਕਰੀ ਮਿਲੇ। ਅਤੇ ਉਹ ਆਪਣੇ ਰੀਤੀ ਰਿਵਾਜ ਨਾਲ ਚੱਲ ਰਿਹਾ ਜੀ, ਉਹ ਦਫਨਾ ਰਹੇ ਨੇ ਉਹਨਾਂ ਨੂੰ ਅਤੇ ਉਹ ਜੀਸ਼ੂ ਮੀਸ਼ੂ ਨਾਲ ਮੰਨਦੇ ਆ ਉਹਨਾਂ ਨੂੰ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਦਫਨਾ ਰਹੇ ਨੇ ਉਹਨਾਂ ਨੂੰ। ਉਹਨਾਂ ਦੇ ਹਾਲਾਤ ਹਜੇ ਕੁਛ ਕੁਛ ਠੀਕ ਹੈ ਜੀ, ਬਾਕੀ ਗੰਭੀਰ ਹੀ ਨੇ ਹਜੇ। ਮਾਤਾ ਜੀ ਨੂੰ ਉਹਨਾਂ ਬਾਰੇ ਵੀ ਕਿਹਾ ਵੀ ਭਾਈ ਉਹਨਾਂ ਨੂੰ ਵੀ ਸਹਾਇਤਾ ਕਰਿਓ ਤੁਸੀਂ। ਮਾਤਾ ਜੀ ਇੱਕ ਵਾਰੀ ਤਾਂ ਸਾਨੂੰ ਕਹਿ ਗਏ ਵੀ ਭਾਈ ਉਹਨਾਂ ਦਾ ਵੀ ਅਸੀਂ ਉਸੇ ਤਰ੍ਹਾਂ ਹੀ ਇਲਾਜ ਕਰਾਵਾਂਗੇ। ਅਤੇ ਅਸੀਂ ਮਾਤਾ ਜੀ ਨੂੰ ਦੁਬਾਰਾ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਬੱਚਿਆਂ ਨੂੰ ਕੋਈ ਨੌਕਰੀ ਮਿਲੇ ਅਤੇ ਨਾਲ ਉਹਨਾਂ ਦੀ ਸਹਾਇਤਾ ਕਰੀ ਜਾਵੇ। ਇਹ ਹਜੇ ਤਾਂ ਜੀ ਕੋਈ ਐਲਾਨ ਨਹੀਂ ਹੋਇਆ ਜੀ, ਸਾਰੇ ਆਏ ਸੀ ਹੁਕਮ ਨਾਲ, ਉਹਨਾਂ ਕੋਈ ਐਲਾਨ ਨਹੀਂ ਕਰਿਆ ਅਤੇ ਉਹ ਕਹਿ ਗਏ, ਸਾਨੂੰ ਭਰੋਸਾ ਦੇ ਗਏ ਵੀ ਤੁਹਾਨੂੰ ਨੌਕਰੀ ਮਿਲੂਗੀ, ਬੱਚਿਆਂ ਨੂੰ ਇਲਾਜ ਹੋਊਗਾ। ਹੁਣ ਦੇਖੋ ਜੀ ਗਾਹਾਂ ਜਿਹੜੇ ਬੈਠੇ ਨੇ ਹੋਰ ਮੁੰਡੇ ਬੈਠੇ ਸਾਡੇ, ਉਹਨਾਂ ਬਾਰੇ ਸੋਚਣਾ ਜੀ। ਮਦਦ ਥੋੜ੍ਹੀ ਬਹੁਤ ਹੋਈ ਹੈ ਜੀ, ਕੋਈ ਇੰਨੀ ਮਦਦ ਨਹੀਂ ਹੋਈ ਜਿੰਨੀ ਅਸੀਂ ਚਾਹੁੰਦੇ ਸੀ, ਉਨੀ ਤਾਂ ਹੋਈ ਨਹੀਂ, ਥੋੜ੍ਹੀ ਬਹੁਤ ਹੀ ਹੋਈ ਹੈ ਜੀ। ਸੰਤੁਸ਼ਟੀ ਕੀ ਕਹਿ ਸਕਦੇ ਇੰਨੇ ਕੁ ਮਦਦ ਨਾਲ ਜੀ ਕੁਛ ਨਹੀਂ ਹੁੰਦਾ। ਪਰਿਵਾਰ 'ਚ ਜੀ ਉਹਨਾਂ ਦੇ ਇੱਕ ਕੁੜੀ ਹੈ ਵਿਆਹੀ ਹੋਈ, ਹਾਂ ਤਿੰਨ ਬੇਟੇ ਆ ਜੀ ਛੋਟੇ ਛੋਟੇ। ਹੁਣ ਉਹ ਕਮਾਈ ਦਾ ਸਾਧਨ ਰਿਹਾ ਨਹੀਂ ਜੀ, ਉਹੀ ਕਮਾਉਂਦਾ ਸੀ ਮੁੰਡਾ। ਅਤੇ ਉਸ ਕਰਕੇ ਅਸੀਂ ਦੁਬਾਰਾ ਬੇਨਤੀ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ ਵੀ ਉਹਨਾਂ ਦੀ ਮਦਦ ਕਰੀ ਜਾਵੇ, ਇੱਕ ਅੱਧੇ ਬੱਚੇ ਨੂੰ ਕਿਸੇ ਨੂੰ ਨੌਕਰੀ ਮਿਲ ਜੇ। ਸਾਡੇ ਹਲਵਾਈ ਯੂਨੀਅਨ ਕੰਨੀਓਂ ਸਾਡੇ ਜੀ ਜੀ ਖੜ੍ਹੇ ਨੇ, ਪ੍ਰਧਾਨ ਜੀ ਸਾਡੇ ਸਾਰੇ ਮੈਂਬਰ ਆ ਜੀ ਸਾਡੇ ਹਲਵਾਈ ਯੂਨੀਅਨ ਦੇ। ਇਹਨਾਂ ਕੋਲੋਂ ਸਾਰਿਆਂ ਕੋਲੋਂ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਵੀ ਮਿਲੇ ਪੰਜਾਬ ਸਰਕਾਰ ਵੱਲੋਂ ਅਤੇ ਨਾਲੇ ਕੋਈ ਨੌਕਰੀ ਮਿਲੇ।
ਤੁਹਾਡਾ ਸੁਖਵਿੰਦਰ ਸਿੰਘ, ਵਾਈਸ ਪ੍ਰਧਾਨ ਨਗਰ ਕੌਂਸਲ ਧਨੌਲਾ। ਸਾਡੀ ਹਲਵਾਈ ਯੂਨੀਅਨ ਦਾ ਵੀ ਮੈਂ ਸਾਬਕਾ ਪ੍ਰਧਾਨ ਰਿਹਾ। ਪੰਜ ਤਰੀਕ ਨੂੰ ਦਿਨ ਮੰਗਲਵਾਰ ਨੂੰ ਇੱਕ ਧਨੌਲੇ ਬਰਨੇ ਵਾਲੇ ਮੰਦਿਰ ਦੇ ਵਿੱਚ ਹਾਦਸਾ ਹੋਇਆ, ਜਿਹਨੇ ਤਕਰੀਬਨ ਲੱਖਾਂ ਲੋਕਾਂ ਦੇ ਦਿਲ ਹਿਲਾ ਤੇ। ਉਹਦੇ ਵਿੱਚ ਸਾਡੇ ਸੋਲਾਂ ਲੋਕ ਜਿਹੜੇ ਉੱਥੇ ਸੇਵਾਦਾਰ ਸੀਗੇ, ਉਹਦੇ ਵਿੱਚੋਂ ਮੰਨ ਲਓ ਅੱਠ ਲੇਡੀਜ਼ ਤੇ ਅੱਠ ਜੈਂਟਸ ਸਾਡੇ ਜ਼ਿਆਦਾ ਅੱਗ ਲੱਗਣ ਕਾਰਨ ਫੱਟੜ ਹੋ ਗਏ। ਉਹਦੇ ਵਿੱਚੋਂ ਚਾਰ ਤਾਂ ਅਸੀਂ ਤਕਰੀਬਨ ਰੱਖੇ ਨੇ ਇੱਥੇ ਆਪਣੇ ਬਰਨਾਲੇ, ਤੇ ਉਹਦੇ ਵਿੱਚੋਂ ਚਾਰ ਹੋ ਗਏ ਸੀ ਫਰੀਦਕੋਟ ਰੈਫਰ, ਜਿਨ੍ਹਾਂ ਵਿੱਚੋਂ ਇੱਕ ਸਾਡੇ ਰਾਮ ਜਤਨ ਜੀ ਜਿਹੜੇ ਮੈਂ ਠੇਕੇਦਾਰ ਸੀਗੇ, ਉਹਨਾਂ ਦੀ ਕੱਲ੍ਹ ਡੈਥ ਹੋ ਗਈ ਸੀਗੀ। ਅੱਜ ਉਹਨਾਂ ਨੂੰ ਤਕਰੀਬਨ ਬਰਨਾਲੇ ਚਰਚ ਦੇ ਵਿੱਚ ਉਹ ਮੰਨ ਕੇ ਚਲੋ ਜਾਂਦੇ ਸੀਗੇ, ਕ੍ਰਿਸਚਨ ਨੇਗੇ, ਉਹਨਾਂ ਨੂੰ ਬਰਨਾਲੇ ਦਫਨਾਇਆ ਜਾ ਰਿਹਾ ਹੈਗਾ। ਤੇ ਨਾਲ ਭਾਈ ਬੇਨਤੀ ਇਹ ਵੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੇ ਇੱਕ ਟਵੀਟ ਕੀਤੀ ਸੀ ਕਿ ਉਹਨਾਂ ਦੀ ਭਾਈ ਜੋ ਵੀ ਸਹਾਇਤਾ ਹੋਊਗੀ ਕੀਤੀ ਜਾਊਗੀ, ਪਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਹਲਵਾਈ ਯੂਨੀਅਨ ਵੱਲੋਂ ਕਿ ਇਹਨਾਂ ਦੇ ਪਰਿਵਾਰ ਨੂੰ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ, ਤੇ ਮੰਦਿਰ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਇਹ ਪਰਿਵਾਰ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨਾ।